ਹਾਂਜੀ, ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਸਵੇਰੇ ਸਵੇਰੇ ਆਏ ਹੋਏ ਹਾਂ ਚਾਰ ਪੱਟਣ ਖੇਤ, ਤੇ 9 ਕੁ ਵੱਜ ਗਏ, ਵੈਸੇ ਇੰਨੀ ਸਵੇਰ ਵੀ ਨਹੀਂ। ਤੇ ਮੱਝਾਂ ਦਾ ਕੰਮ ਧੰਦਾ ਸਾਰਾ ਨਿਬੇੜ ਕੇ ਆਏ ਸੀਗੇ। ਤੇ ਜਿਹੜਾ ਪਰਸੋਂ ਮੀਂਹ ਪਿਆ ਸੀ, ਉਹਨੇ ਥੋੜ੍ਹਾ ਜਿਹਾ ਕੰਮ ਫੇਰ ਖਰਾਬ ਕਰਤਾ। ਤੇ ਟੋਏ ਦੇ ਵਿੱਚ ਖੱਡ ਆ ਪਤਾ ਨਹੀਂ ਕਿੱਥੋਂ ਦੀ, ਫੇਰ ਟੋਏ ਦੇ ਵਿੱਚ ਪਾਣੀ ਡੇਲੀ ਆ ਜਾਂਦਾ, ਮਾਂਜੇ ਨਾਲ ਕੱਢਣਾ ਪੈਂਦਾ ਹੈਗਾ। ਤੇ ਨਾ ਕੋਈ ਪਤਾ ਲੱਗ ਰਿਹਾ ਵੀ ਕਿੱਥੋਂ ਖੱਡ ਪੈਂਦੀ ਹੈ, ਕਿੱਥੋਂ ਨਾ। ਤੇ ਇਹ ਮੀਂਹ ਕਰਕੇ ਆਉਂਦੀ ਹੈਗੀ ਮੈਨੂੰ ਲੱਗਦਾ ਪਾਣੀ, ਕਿਉਂਕਿ ਕਣਕ ਦੇ ਵਿੱਚ ਤਾਂ ਪਾਣੀ ਹੈ ਨਹੀਂ ਆਪਣੀ 'ਚ। ਤੇ ਇੱਧਰ ਖਾਲ ਵੀ ਜਮਾਂ ਸੁੱਕਾ ਗਾ, ਤੇ ਐ ਨਹੀਂ ਪਤਾ ਵੀ ਇਹ ਪਾਣੀ ਆਉਂਦਾ ਕਿੱਥੋਂ ਹੈਗਾ। ਤੇ ਜਾਂ ਫਿਰ ਚਾਰ ਸੋਕ ਲੈਂਦਾ ਪਾਣੀ ਮੀਂਹ ਦਾ, ਉਹ ਹੌਲੀ ਹੌਲੀ ਸਿੰਮੀ ਜਾਂਦਾ ਇਹਦੇ ਚੋਂ। ਆਹ ਸੀ ਪਾਣੀ ਆਹ ਦੇ ਚਾਰ ਦੇ ਵਿੱਚੋਂ ਹੌਲੀ ਹੌਲੀ ਨਿਕਲ ਕੇ ਪਾਣੀ ਇੱਥੇ ਆਉਂਦਾ ਗਾ। ਤੇ ਡੇਲੀ ਐਂ ਕੱਢਣਾ ਪੈਂਦਾ ਇੱਧਰ। ਡਨ। ਤੇ ਇਸ ਤੋਂ ਬਾਅਦ ਆਹ ਇੱਕ ਖਰਾਬ ਬੋਰੀ ਪਾਟੀ ਹੋਈ ਰੱਖੀ ਹੋਈ ਆ ਆਪਣੇ ਕੋਲ ਐਕਸਟਰਾ ਇੱਕ, ਇਹ ਆਪਾਂ ਵਿਛਾਵਾਂਗੇ ਉਹਦੇ ਉੱਪਰ ਗਾਰੇ ਦੇ। ਤੇ ਫਿਰ ਚਾਰ ਚ ਗਾਰਾ ਨਹੀਂ ਵੜਦਾ ਹੈਗਾ। ਇਸ ਤਰ੍ਹਾਂ ਵਿਛਾ ਕੇ ਹੁਣ ਪੱਟਾਂਗੇ ਚਾਰ। ਆਹ ਪਈਆਂ ਨੇ ਬੋਰੀਆਂ ਤੇ ਕੰਘਾ। ਹਾਂਜੀ, ਤੇ ਚਾਰ ਆਪਾਂ ਪੱਟ ਲਿਆ ਤੇ ਹੁਣ ਪਾਵਾਂਗੇ ਇਹਨੂੰ ਬੋਰੀਆਂ ਦੇ ਵਿੱਚ। ਪੰਜ ਬੋਰੀਆਂ ਲੈ ਕੇ ਆਏਂਗੇ, ਬਾਕੀ ਘਰੇ ਪੱਟੀਆਂ ਪਈਆਂ ਨੇ। ਕੱਲ੍ਹ ਵੱਧ ਵਗ ਗਿਆ ਸੀ ਥੋੜ੍ਹਾ ਜਿਹਾ। ਬਸ ਇਹਨੇ ਡੈਡੀ ਵੀ ਰੇੜਾ ਲੈ ਕੇ ਆਉਂਦਾ ਹੀ ਹੈਗਾ, ਉਹਨੂੰ ਫੋਨ ਕਰਤਾ ਆਪਾਂ ਘਰੇ। ਮੈਂ ਪਹਿਲਾਂ ਤੁਰ ਕੇ ਆ ਗਿਆ ਸੀਗਾ, ਮੈਂ ਪੱਟ ਲੈਣਾ ਉਹਨਾਂ ਨੇ ਆ ਕੇ, ਤੇ ਡੈਡੀ ਰੇੜਾ ਲਿਆਊਗਾ, ਨਾਲੇ ਮੰਡੀ ਦੇ ਵਿੱਚ ਗੋਹਾ ਲਾ ਦੂ ਉਹ। ਆਹ ਸਾਹਮਣੇ ਮੰਡੀ ਆ ਗਈ। ਨੇ ਆਪਾਂ ਭਰਦੇ ਹਾਂ ਬੋਰੀਆਂ, ਬਸ 10 ਕੁ ਮਿੰਟ ਦਾ ਕੰਮ ਆ ਹੁਣ ਟੋਟਲ, ਫੇਰ ਚੱਲਾਂਗੇ ਘਰ ਨੂੰ।
ਤੇ ਸਾਰੇ ਸਾਲ ਦੇ ਵਿੱਚ ਆਪਣਾ ਬਸ ਇੰਨਾ ਕੁ ਅਚਾਰ ਖਰਾਬ ਹੋਇਆ ਗਾ। ਇਹ ਥੋੜ੍ਹਾ ਹੀ ਆ, ਜ਼ਿਆਦਾ ਨਹੀਂ ਹੈਗਾ। ਆਹੀ ਢੇਰੀ ਆ ਦਾ ਥੱਲਿਓਂ ਸੁੱਕ ਖਾਤਰ ਖੰਡਿਆ ਹੋਇਆ ਹੈਗਾ। ਉਹ ਮੀਂਹ ਨਾਲ ਪਿਆ ਨਾ ਜਦੋਂ ਤੇ ਇੱਥੋਂ ਫਿਰ ਗਿੱਲਾ ਜਿਹਾ ਕੱਢਤਾ ਸੀਗਾ। ਲਓ ਜੀ, ਤੇ ਅਚਾਰ ਆਪਾਂ ਪੱਟ ਕੇ ਬੋਰੀਆਂ ਭਰ ਭਰ ਕੇ ਧਰੇ ਸੀਗੇ ਤੇ ਹੁਣ ਘਰੇ ਜਾ ਕੇ ਦੁਬਾਰੇ ਰੇੜਾ ਲਿਆਂਦਾ ਮੰਡੀ 'ਚ ਗੋਹਾ ਲਾਹੁਣ ਲਈ। ਪਿਆ ਭਰਿਆ ਇਹ ਇੱਕ ਦਿਨ ਦਾ ਗੋਹਾ ਆਪਣਾ। ਤੇ ਇੱਧਰ ਸਾਰੇ ਪਿੰਡ ਦੀਆਂ ਪਾਥੀਆਂ, ਇਹ ਅਲੱਗ-ਅਲੱਗ ਘਰਾਂ ਦੀਆਂ, ਜਿਹਦੇ ਜਿੰਨਾ ਗੋਹਾ ਹੁੰਦਾ ਓਨਾ ਕੁ ਥਾਂ ਰੋਕਦਾ। ਜਿਵੇਂ ਇਹਨਾਂ ਦੇ ਘੱਟ ਥਾਂ ਸੀ, ਇਹਨਾਂ ਨੇ ਇੰਨਾ ਥਾਂ ਰੋਕਿਆ, ਇਹਨਾਂ ਦਾ ਇੰਨਾ ਗੋਹਾ, ਇਹਨਾਂ ਨੇ ਇੰਨਾ ਥਾਂ ਰੋਕ ਲਿਆ। ਇਸ ਤਰ੍ਹਾਂ ਹਰੇਕ ਨੇ ਆਪਦਾ ਆਪਦਾ ਰੋਕਿਆ ਹੁੰਦਾ ਸਾਰਾ ਕੁਛ। ਤੇ ਆਪਣਾ ਵੀ ਰੋਕਿਆ ਹੋਇਆ ਹੈਗਾ। ਹੁਣ ਲਾਹ ਕੇ ਆਵਾਂਗੇ, ਫੇਰ ਅਚਾਰ ਚੱਕ ਕੇ ਲਿਆਵਾਂਗੇ। ਫਿਰ ਉਸ ਤੋਂ ਬਾਅਦ 2 ਘੰਟੇ ਵਿਹਲੇ ਜਮਾਂ। ਪਾਥੀਆਂ ਹੀ ਪਾਥੀਆਂ ਮੰਡੀ 'ਚ। ਉਹ ਸਾਹਮਣੇ ਆ ਗਿਆ ਆਪਣਾ ਬਾੜਾ ਕੋਠੇ ਕੋਲੇ, ਉਹ ਕੋਠੇ ਕੋਲੇ ਆ ਗਿਆ। ਹਾਂਜੀ, ਤੇ ਉਰੇ ਕਰਾਂਗੇ ਆਪਾਂ ਆਪਣਾ ਰੇੜਾ ਖਾਲੀ। ਬਸ ਦੋ ਖੂੰਜੇ ਫੜ ਕੇ ਖਿੱਚ ਲਓ, ਇਹ ਖਾਲੀ ਹੋ ਜਾਂਦਾ ਗਾ। ਇੱਧਰ ਵਾਲਾ ਵੀ ਕਰ ਲਈਏ। ਲਓ ਜੀ, ਤੇ ਪਹੁੰਚ ਗਏ ਆਪਾਂ ਆਪਣੇ ਅਚਾਰ ਵਾਲੇ ਟੋਏ ਕੋਲੇ। ਉਹ ਪਿੱਛੇ ਖੜ੍ਹਾਤਾ ਰੇੜਾ ਤੇ ਉੱਧਰ ਬੰਨ੍ਹਤਾ ਬਲਦ, ਉਹ ਬੰਨ੍ਹਿਆ ਖੜ੍ਹਾ। ਤੇ ਹੁਣ ਚੱਕਦੇ ਹਾਂ ਅਚਾਰ ਵਾਲੀਆਂ ਬੋਰੀਆਂ ਜਿਹੜੀਆਂ ਆਪਾਂ ਭਰ ਕੇ ਧਰ ਗਏ ਸੀਗੇ। ਤੇ ਇੱਧਰ ਆਪਣੀ ਕਣਕ ਆ ਗਈ ਨਿਸਰ ਆਈ ਸਾਰੀ। ਉਤਰੀਏ ਅਚਾਰ ਵਾਲੇ ਟੋਏ 'ਚ। ਤੇ ਆਹ ਪਈਆਂ ਨੇ ਬੋਰੀਆਂ, ਚੱਕ ਕੇ ਹੁਣ ਸੁੱਟਦੇ ਆ ਰੇੜੇ ਦੇ ਵਿੱਚ। ਹਾਂਜੀ, ਤੇ ਬੋਰੀਆਂ ਆਪਾਂ ਧਰਤੀਆਂ ਰੇੜੇ 'ਚ, ਉਹ ਖੜ੍ਹਾ। ਤੇ ਸੁੰਬਰ ਕੇ ਟੋਆ ਜਮਾਂ ਬਣਾਤਾ ਓਕੇ। ਤੇ ਕੱਲ੍ਹ ਨੂੰ ਦੇਖਾਂਗੇ ਵੀ ਇੱਥੇ ਦੁਬਾਰੇ ਪਾਣੀ ਆਊ ਕਿ ਨਾ। ਕੇਰਾਂ ਆਪਾਂ ਮਾਂਜਾ ਮਾਰ ਕੇ ਸਹੀ ਕਰਤਾ, ਕਰਤੀ ਸਫਾਈ ਜਮਾਂ। ਤੇ ਹੁਣ ਚੱਲਦੇ ਆਂ ਰੇੜੇ ਵੱਲ ਨੂੰ ਦੁਬਾਰੇ। ਇੱਧਰ ਆ ਗਈ ਆਪਣੀ ਕਣਕ, ਦੇਖੋ ਸਾਰੀ ਨਿਸਰ ਆਈ ਵਧੀਆ, ਨਿਕਲੀਆਂ ਬੱਲੀਆਂ। ਲਓ ਜੀ, ਤੇ ਪਹੁੰਚ ਗਏ ਆਂ ਘਰੇ ਅਚਾਰ ਲੈ ਕੇ ਆਪਾਂ। ਆ ਗਿਆ ਦਾ ਸਟਾਪ ਉਰੇ। ਉਹ ਪਈਆਂ ਨੇ ਬਾਕੀ ਬੋਰੀਆਂ ਕੱਲ੍ਹ ਵਾਲੇ ਚ ਬਚ ਗਈਆਂ ਜਿਹੜੀਆਂ।
ਹਾਂਜੀ, ਤੇ ਅਚਾਰ ਵਗੈਰਾ ਪੱਟ ਕੇ ਆ ਗਏ ਸੀ ਆਪਾਂ ਘਰੇ, ਤੇ ਹੁਣ ਚੱਲਦੇ ਆਪਾਂ ਧਨੌਲੇ। ਆਪਣੇ ਮਿੱਤਰ ਦੀ ਦੁਕਾਨ ਦੀ ਹੈਗੀ ਅੱਜ ਮਹੂਰਤ, ਤੇ ਉਹਨੇ ਕੀਤੀ ਆ ਪੇਂਟਰ ਦੀ ਦੁਕਾਨ, ਸਟਿੱਕਰ ਵਗੈਰਾ ਲਵਾਉਣ ਦੀ, ਨੰਬਰ ਪਲੇਟਾਂ ਦੀ। ਤੇ ਇਸ ਤੋਂ ਬਾਅਦ ਚੱਲਦੇ ਹਾਂ ਉੱਥੇ ਧਨੌਲੇ, ਮਿਲਦੇ ਆ ਜਾ ਕੇ। ਇਹ ਹੈਗਾ ਜੀ ਸਾਡਾ ਸ਼ਹਿਰ ਧਨੌਲਾ। ਇਹ ਸ਼ਹਿਰ ਵੀ ਟਾਊਨ ਕਹਿੰਦੇ ਆ ਜਿਹਨੂੰ ਆਪਾਂ, ਕਸਬਾ ਉਹ ਆ ਗਿਆ ਇਹ, ਕਿਉਂਕਿ ਇਹ ਜ਼ਿਲ੍ਹਾ ਨਹੀਂ ਹੈਗਾ, ਟਾਊਨ ਧਨੌਲਾ। ਇੱਧਰ ਆ ਗਈ ਜੀ ਉਹਦੀ ਦੁਕਾਨ, ਉਹ ਉੱਥੇ ਹੈਗੀ, ਉਹ ਉੱਥੇ ਜੇ ਕਹਿੰਦਾ ਸੀ ਉਹ ਯਾਰ, ਨਿਗਾਹ ਰੱਖੀਂ ਬਸ। ਤੇ ਜ਼ਰੂਰ ਸੇਵਾ ਦਾ ਮੌਕਾ ਦਿਓ ਬਾਈ ਨੂੰ। ਕਿਸੇ ਨੇ ਟਰੈਕਟਰ ਤੇ, ਗੱਡੀ ਤੇ, ਮੋਟਰਸਾਈਕਲ ਤੇ ਟੇਪ ਕਰਾਉਣੀ ਹੋਵੇ, ਇੱਥੇ ਜਾਓ ਜੀ। ਆਹ ਸੀਗਾ, ਆਹ ਸੀ ਸਰਦਾਰ ਜੀ ਆਰਟਸ। ਤੇ ਲਓ ਜੀ, ਪਹੁੰਚ ਗਏ ਬਾਈ ਦੀ ਦੁਕਾਨ ਤੇ। ਉਹ ਬਾਪੂ ਰਿਸ਼ਤੇਦਾਰ ਬੈਠੇ ਨੇ, ਰੋਕ ਫਿਰ ਕੋਈ ਨਾ। ਲਓ ਜੀ, ਤੇ ਪਹੁੰਚ ਗਏ ਆਪਾਂ ਬਾਈ ਦੀ ਦੁਕਾਨ ਤੇ। ਤੇ ਇਹ ਆ ਗਿਆ ਬਾਈ ਦਾ ਬੋਰਡ, ਸਰਦਾਰ ਜੀ ਆਰਟ। ਇੱਥੇ ਆਹ ਚੀਜ਼ਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਵੀ ਕੀ ਕੁਝ ਮਿਲਦਾ, ਤੇ ਮਿਲਾਉਣੇ ਤੁਹਾਨੂੰ ਬਾਈ ਨਾਲ। ਇਹ ਆ ਗਈ ਬਾਈ ਦੀ ਦੁਕਾਨ ਤੇ ਇਹ ਆ ਗਿਆ ਆਪ ਬਾਈ। ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ, ਚੜ੍ਹਦੀ ਕਲਾ।
ਹੋਰ ਠੀਕ ਹੋ?
ਜਮਾਂ ਚੜ੍ਹਦੀ ਕਲਾ ਜੀ।
ਤੇ ਇਹਨਾਂ ਨੇ ਕੀਤੀ ਜੀ ਦੁਕਾਨ ਇਹ। ਤੇ ਪਹਿਲਾਂ ਤਾਂ ਆਪਦਾ ਲੋਕੇਸ਼ਨ ਵਗੈਰਾ ਦੱਸੋ ਸਾਰਾ ਕੁਝ ਵੀ ਕਿੱਥੇ ਦੁਕਾਨ ਆਪਣੀ।
ਇਹ ਧਨੌਲਾ ਸੰਗਰੂਰ ਰੋਡ ਜੀ।
ਠੀਕ ਹੈ।
ਮਾਰਕੀਟ ਮਿੱਠੂ ਕਬਾੜੀ ਦੇ ਬਿਲਕੁਲ ਨੇੜੇ ਜੀ।
ਠੀਕ ਹੈ ਜੀ। ਤੇ ਇਹ ਜਦੋਂ ਆਪਾਂ ਧਨੌਲੇ ਬੱਸ ਸਟੈਂਡ ਚੋਂ ਸੰਗਰੂਰ ਨੂੰ ਜਾਂਦੇ ਆਂਗੇ, ਦੀਪਕ ਢਾਬੇ ਤੇ ਧਨੌਲੇ ਬੱਸ ਸਟੈਂਡ ਦੇ ਵਿਚਾਲੇ ਦੁਕਾਨ ਹੈਗੀ। ਤੇ ਬਾਈ ਹਲੇ ਉਧਰ ਚਾਹ ਦੇ ਰਿਹਾ। ਤੇ ਆਹ ਮਸ਼ੀਨਾਂ ਵਗੈਰਾ ਲਿਆਂਦੀਆਂ ਬਾਈ ਨੇ। ਤੇ ਪਹਿਲਾਂ ਬਾਬਾ ਜੀ ਦੀ ਫੋਟੋ ਲਾਈ ਤੇ ਆਹ ਸਟਿੱਕਰ ਵਗੈਰਾ ਤੇ ਨੰਬਰ ਪਲੇਟਾਂ, ਆਹ ਬੋਰਡ ਵਗੈਰਾ ਸਾਰਾ ਕੁਝ ਕਰਦਾਗਾ। ਤੇ ਕੰਮ ਕਰਾਉਣ ਲਈ ਬਾਈ ਨਾਲ ਕਰੋ ਸੰਪਰਕ। ਤੇ ਨੰਬਰ ਵਗੈਰਾ ਬੋਲੋ ਜੀ ਆਪਦਾ ਤੇ।
99147 ਜੀ, 96065 ਜੀ।
ਦੁਬਾਰੇ ਬੋਲ ਦਿਓ ਜੀ।
99147 96065 ਜੀ।
ਤੇ ਇਹ ਬਾਈ ਦਾ ਨੰਬਰ ਹੈ ਜੀ, ਤੇ ਕਿਸੇ ਨੇ ਵੀ ਆਉਣਾ ਹੋਵੇ ਤੇ ਫੋਨ ਲਾ ਕੇ ਆ ਸਕਦਾ। ਵੈਸੇ ਤਾਂ ਬਾਈ ਦੁਕਾਨ ਤੇ ਹੀ ਹੁੰਦਾਗਾ, ਤੇ ਐਮਰਜੈਂਸੀ ਜਾਣਾ ਪੈ ਜਾਏ, ਚਲੋ ਉਹ ਗੱਲ ਅੱਡ ਹੈਗੀ। ਤੇ ਲੋਕੇਸ਼ਨ ਫੇਰ ਦੱਸ ਦੇਣਾ ਤੁਹਾਨੂੰ, ਧਨੌਲੇ ਬੱਸ ਸਟੈਂਡ ਤੋਂ ਦੀਪਕ ਢਾਬੇ ਦੇ ਵਿਚਾਲੇ ਆ ਇਹ ਚੀਜ਼, ਜਿੱਥੇ ਕਬਾੜ ਵਾਲੀਆਂ ਦੁਕਾਨਾਂ ਨੇ। ਮਿੱਠੂ ਕਬਾੜੀਆ।
ਹਾਂ, ਮਿੱਠੂ ਕਬਾੜੀਆ ਬਿਲਕੁਲ ਨਾਲ ਜੀ ਆ, ਬਾਹਰ।
ਮਿੱਠੂ ਕਬਾੜੀਏ ਦੇ ਬਿਲਕੁਲ ਨਾਲ ਦੁਕਾਨ ਆ ਬਾਈ ਦੀ। ਤੇ ਅੱਜ ਮਹੂਰਤ ਸੀਗੀ, ਵਧਾਈਆਂ ਬਾਈ ਨੂੰ। ਤੇ ਇੱਧਰਲੀ ਸਾਈਡ ਰਹਿ ਗਿਆ ਬੱਸ ਸਟੈਂਡ ਤੇ ਇੱਧਰ ਦੀਪਕ ਢਾਬਾ, ਵਿਚਾਲੇ ਆ ਦੁਕਾਨ ਜਮਾਂ।
ਬੋਰਡ ਦੀ ਫੋਟੋ।
ਹੈ? ਹਾਂ, ਇਹ ਆ ਗਿਆ ਬਾਈ ਦਾ ਬੋਰਡ, ਸਰਦਾਰ ਜੀ ਆਰਟ, name plate, sticker, bike lamination. ਇੱਧਰ ਆ ਗਿਆ ਦੂਸਰਾ ਬੋਰਡ। ਤੇ ਆਹ ਗਈ ਲੋਕੇਸ਼ਨ ਬਾਈ ਦੀ ਦੁਕਾਨ ਦੀ।